ਸਿੱਖ ਕੌਮ ਚਾਹੇ ਦੋ ਪਰਸੈਂਟ ਹੈ ਪੂਰੀ ਦੁਨੀਆ ਦੇ ਵਿੱਚ, ਪਰ ਵਿੱਚ ਜਾਗਦੀ ਜ਼ਮੀਰ ਵਾਲੇ ਸਿੰਘ ਪਏ ਹੈ। ਇਸ ਕਰਕੇ ਗੁਰੂ ਸਾਹਿਬ ਦਾ ਅੰਮ੍ਰਿਤ ਆ ਜਿਹੜਾ ਉਹ ਅੱਜ ਵੀ ਸੱਚ ਹੈ, ਜਿੱਦੇ ਛਕਾਇਆ ਸੀ ਉਹਦੇ ਵੀ ਸੱਚ ਹੈ ਤੇ ਰਹਿੰਦੀ ਰਹਿੰਦੀ ਦੁਨੀਆ ਤੱਕ ਵੀ ਸੱਚ ਰਹੂਗਾ। ਕਿਹਾ ਸੀ ਨਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਵੀ, ਸਵਾ ਲੱਖ ਸੇ ਏਕ ਲੜਾਊਂ ਤਬੈ ਗੁਰੂ ਗੋਬਿੰਦ ਸਿੰਘ ਕਹਾਊਂ। ਤਾਂ ਅੱਜ ਜਿਹੜਾ ਹੈਗਾ ਜ਼ਮੀਰ ਜਾਗੀ ਹੈ, ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਕੁਝ, ਉਹ ਅੱਜ ਬਾਗੀ ਹੋ ਗਏ, ਸੁਖਬੀਰ ਬਾਦਲ ਤੋਂ ਬਾਗੀ ਹੋ ਗਏ। ਉਹ ਕਹਿੰਦੇ ਜੀ ਅਸੀਂ ਜਿਹੜੀ ਸੰਸਥਾ ਦੇ ਮੈਂਬਰ ਹੈ, ਐਸਜੀਪੀਸੀ ਦੇ ਮੈਂਬਰ ਹੈ, ਤਾਂ ਅਸੀਂ ਇਸ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਧੋਖਾ ਕਿਉਂ ਕਰੀਏ? ਤਾਂ ਉਹਨਾਂ ਨੇ ਕਿਹਾ ਵੀ ਸਿੰਘ ਸਾਹਿਬਾਨ ਨੇ ਅਕਾਲ ਤਖਤ ਤੇ ਸੁਖਬੀਰ ਬਾਦਲ ਨੂੰ ਤਲਬ ਕੀਤਾ ਹੈ ਤੇ ਇਹਨੂੰ ਜਿਹੜੀ ਹੈਗੀ ਬਣਦੀ ਸਜ਼ਾ ਦਿੱਤੀ ਜਾਵੇ। ਸਾਡੀ ਜ਼ਮੀਰ ਕਹਿੰਦਾ ਇਸ ਕਰਕੇ ਇਹ ਕਹਿੰਦੀ ਹੈ, ਜਿਹੜੇ ਮੈਂਬਰ ਸਾਹਿਬਾਨ ਹੈ ਉਹ ਕਹਿੰਦੇ ਜੀ ਵੀ ਆਮ ਬੰਦੇ ਨੇ ਜੇ ਗਲਤੀ ਕੀਤੀ ਹੋਵੇ ਤਾਂ ਬਖਸ਼ਿਆ ਜਾ ਸਕਦਾ, ਬਿਲਕੁਲ ਭੁੱਲ ਚੁੱਕ ਖਿਮਾ ਦੀ ਜਾਚਕ ਹੈ। ਇੱਕ ਕਹਿੰਦਾ ਜ਼ਿੰਮੇਵਾਰ ਬੰਦਾ ਹੈ, ਉਹਦਾ ਪਿਤਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਰਿਹਾ ਹੈ, ਪੰਜ ਵਾਰ ਦਾ ਮੁੱਖ ਮੰਤਰੀ ਰਿਹਾ ਹੈ। ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਗ੍ਰਹਿ ਮੰਤਰੀ ਰਿਹਾ ਹੈ, ਔਰ ਆ ਸੌਰੀ ਗ੍ਰਹਿ ਮੰਤਰੀ, ਗ੍ਰਹਿ ਮੰਤਰਾਲਾ ਉਹਦੇ ਕੋਲੇ ਸੀ, ਉਪ ਮੁੱਖ ਮੰਤਰੀ ਰਿਹਾ। ਤਾਂ ਉਹ ਕਹਿੰਦੇ ਜੀ ਇਹ ਬਖਸ਼ਣਯੋਗ ਗੁਨਾਹ ਨਹੀਂ, ਸਾਡੀ ਜ਼ਮੀਰ ਨਹੀਂ ਇਹ ਕਹਿੰਦੀ ਕਿ ਅਸੀਂ ਸੁਖਬੀਰ ਬਾਦਲ ਦੇ ਹੱਕ ਵਿੱਚ ਖੜੀਏ। ਵੈਰੀ ਗੁੱਡ, ਕਿਉਂਕਿ ਜਿੱਥੇ ਗੁਰੂ ਦਾ ਮਸਲਾ ਆ ਜੇ, ਜਿਸ ਦੀ ਖਾਈਏ ਬਾਜਰੀ ਕਹਿੰਦਾ ਉਸ ਦੀ ਭਰੀਏ ਹਾਜ਼ਰੀ, ਇਹ ਗੱਲ ਸਹੀ ਹੈ। ਉਸ ਸ਼੍ਰੋਮਣੀ ਕਮੇਟੀ ਨੇ ਮਾਣ ਸਨਮਾਨ ਦਿੱਤਾ ਉਹਨਾਂ ਨੂੰ, ਤਾਂ ਉਸ ਸ਼੍ਰੋਮਣੀ ਕਮੇਟੀ ਉਸ ਸੰਸਥਾ ਦੇ ਹੱਕ ਵਿੱਚ ਖੜਨਾ ਲਾਜ਼ਮੀ ਬਣਦਾ, ਫਰਜ਼ ਬਣਦਾ। ਤਾਂ ਜੋ ਉਹਨਾਂ ਨੇ ਜੋ ਗੱਲ ਜਿਹੜੀ ਹੈਗੀ ਅੱਜ ਕਾਨਫਰੰਸ ਰਾਹੀਂ ਕਹੀ ਹੈ ਕਿ ਇਹਨੇ ਮਾਫੀਨਾਮੇ ਲਿਖਵਾਏ ਨੇ, ਖਿਮਾ ਜਾਚਨਾ ਇਹਨੇ ਲਿਖਵਾਈ ਹੈ, ਦਲਜੀਤ ਚੀਮੇ ਨੇ ਲਿਖਾਈ ਹੈ, ਔਰ ਹੋਰ ਵੀ ਕੁਝ ਹੈ ਜਿਹੜੇ ਬਾਗੀ ਹੋਏ ਨੇ ਅਕਾਲੀ ਦਲ 'ਚ, ਉਹ ਵੀ ਕਹਿੰਦਾ ਨਾਲ ਸ਼ਾਮਲ ਸੀ। ਪਰ ਅਸੀਂ ਅਸੀਂ ਆਪਦੀ ਦ੍ਰਿੜਤਾ ਨਾਲ ਗੱਲ ਰੱਖਾਂਗੇ ਕਿ ਜਿਹੜਾ ਸੁਖਬੀਰ ਬਾਦਲ ਆ ਉਹਨੂੰ ਅਕਾਲ ਤਖਤ ਤੋਂ ਸੇਕਿਆ ਜਾਣਾ ਚਾਹੀਦਾ। ਬਹੁਤ ਵਧੀਆ ਗੱਲ ਕਹੀ ਹੈ, ਸੁਖਬੀਰ ਬਾਦਲ ਨੂੰ ਕਹਿੰਦੇ ਅਕਾਲ ਤਖਤ ਤੋਂ ਸੇਕਿਆ ਜਾਣਾ ਚਾਹੀਦਾ ਹੈ ਤਾਂ ਜੋ ਅੱਗੇ ਤੋਂ ਇਹੋ ਜਿਹਾ ਅਜਿਹਾ ਵਿਅਕਤੀ ਕੋਈ ਗਲਤ ਹਰਕਤ ਨਾ ਕਰੇ। ਹਾਂ, ਸ਼੍ਰੋਮਣੀ ਅਕਾਲੀ ਦਲ ਨਾਲ ਕੁਛ ਮਰਜ਼ੀ ਕਰਦਾ, ਪਾਰਟੀ ਦਾ ਪ੍ਰਧਾਨ ਸੀ, ਪਾਰਟੀ ਦਾ ਮੰਤਰੀ ਸੀ, ਪਾਰਟੀ ਦਾ ਉਪ ਮੁੱਖ ਮੰਤਰੀ ਸੀ, ਪਾਰਟੀ ਦਾ ਗ੍ਰਹਿ ਗ੍ਰਹਿ ਮੰਤਰਾਲਾ ਸੀ, ਜੋ ਮਰਜ਼ੀ ਕਰਦਾ, ਪਰ ਜਦੋਂ ਉਹਨੇ ਹਿੱਸਾ ਲੈ ਲਿਆ ਸ਼੍ਰੋਮਣੀ ਕਮੇਟੀ ਦੇ ਵਿੱਚ, ਧਾਰਮਿਕ ਸੰਸਥਾ ਦੇ ਵਿੱਚ ਲੈ ਲਿਆ, ਉਹ ਸਭ ਦੀ ਕਮੇਟੀ ਹੈ, ਉੱਥੇ ਗਰੀਬ ਵੀ ਜਾਂਦਾ, ਅਮੀਰ ਵੀ ਜਾਂਦਾ, ਸਿੱਖ ਵੀ ਜਾਂਦਾ, ਮੁਸਲਮਾਨ ਵੀ ਜਾਂਦਾ, ਈਸਾਈ ਵੀ ਜਾਂਦਾ, ਹਿੰਦੂ ਵੀ ਜਾਂਦਾ।
ਸਭੈ ਸਾਂਝੀ ਵਾਲ ਸਦੈਣ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਚਾਰ ਦਰਵਾਜ਼ੇ ਆ ਹਰਮੰਦਰ ਸਾਹਿਬ ਦੇ ਤੇ ਚਾਰਾਂ ਨੂੰ ਗੁਰੂ ਸਾਹਿਬ ਨੇ ਮੁੱਖ ਰੱਖਿਆ। ਕੋਈ ਊਚ ਨੀਚ ਜਾਤ ਪਾਤ ਨਹੀਂ ਰੱਖੀ। ਉਹ ਸਰੋਵਰ ਦੇ ਵਿੱਚ ਇਸ਼ਨਾਨ ਕਰ ਸਕਦੇ ਆ, ਲੰਗਰ ਦੇ ਵਿੱਚ ਇੱਕ ਪੰਗਤ 'ਚ ਬੈਠ ਕੇ ਰੋਟੀ ਖਾ ਸਕਦੇ ਆ। ਗੁਰੂ ਰਾਮਦਾਸ ਜੀ ਦੀ ਚਰਨ ਛੋਹ ਧਰਤੀ ਹੈ। ਤਾਂ ਉਹਨਾਂ ਦੀ ਇੱਕ ਅਸੀਂ ਇਸ ਗੱਲ ਨੂੰ ਸਰਾਹਤਾ ਕਰਦੇ ਹਾਂ, ਉਹਨਾਂ ਉਹਨਾਂ ਦੀ ਇਸ ਗੱਲ ਦੀ ਅਸੀਂ ਸਰਾਹਤਾ ਕਰਦੇ ਹਾਂ ਕਿ ਉਸ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਜ਼ਮੀਰ ਨੇ ਆਵਾਜ਼ ਦਿੱਤੀ ਤੇ ਜਿਹੜੇ ਕੁਝ ਮੈਂਬਰ ਸ਼੍ਰੋਮਣੀ ਕਮੇਟੀ ਦੇ ਵਿੱਚ ਬਾਦਲ ਕੇ ਚਮਚਾਗਿਰੀ ਕਰਦੇ ਆ, ਬਾਦਲ ਸਾਹਿਬ ਬਾਦਲ ਸਾਹਿਬ ਬਾਦਲ ਸਾਹਿਬ ਇਹ ਗੱਲ ਕਰਦੇ ਆ, ਬਾਦਲ ਦੀ ਬੋਲੀ ਬੋਲਦੇ ਆ, ਤੇ ਉਹਦੇ ਨਾਲ ਫਿਰ ਪ੍ਰਮਾਤਮਾ ਉਹਨਾਂ ਨਾਲ ਆਪ ਹੀ ਵੇਖੂਗਾ ਵੀ ਭਾਈ ਪਾਵਰ ਹੈ ਜਿਹੜੀ, ਜਾਂ ਮੈਂਬਰ ਮੇਰੀ ਕਮੇਟੀ ਦੇ ਬਣੇ ਹੋ, ਇਸ ਗੁਰੂ ਘਰ ਦੇ ਬਣੇ ਹੋ, ਤੇ ਗੱਲਾਂ ਤੁਸੀਂ ਕੀ ਕਰ ਰਹੇ ਹੋ। ਵੇਖੋ ਜਿਹੜੀ ਕੁਦਰਤ ਹੈ, ਕੁਦਰਤ ਬੰਦੇ ਨੂੰ ਕਦੇ ਬਖਸ਼ ਨਹੀਂ ਬਖਸ਼ਦੀ ਨਹੀਂ ਹੁੰਦੀ। ਅੰਤ ਦਾ ਕੀ ਹੁੰਦਾ, ਜਾਂ ਕੈਂਸਰ ਹੁੰਦਾ, ਜਾਂ ਸ਼ੂਗਰ ਵੱਧ ਗਿਆ, ਜਾਂ ਹਾਰਟ ਅਟੈਕ ਹੋ ਗਿਆ, ਜਾਂ ਚਮੜੀ ਰੋਗ ਲੱਗ ਗਿਆ। ਅਜਿਹੀਆਂ ਬਿਮਾਰੀਆਂ ਨਾਲ ਇਹ ਲੋਕ ਆ ਜਿਹੜੇ ਮਰਦੇ ਹੁੰਦੇ ਆ। ਅਟਲ ਸੱਚਾਈ ਹੈ। ਤੇ ਹੁਣ ਜਿਹੜੀ ਇਹ ਬਹੁਤ ਵੱਡੀ ਗੱਲ ਕਹੀ ਅੱਜ ਉਹਨਾਂ ਨੇ, ਮੈਂ ਇਸ ਮਾਧਿਅਮ ਰਾਹੀਂ ਵੀਡੀਓ ਬਣਾਉਣ ਦਾ ਮੇਰਾ ਇਹੀ ਜਰੀਆ ਸੀ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜੋ ਸ਼੍ਰੋਮਣੀ ਕਮੇਟੀ ਦੇ ਵਿੱਚ ਜੋ ਜੋ ਸਿੰਘ ਸਾਹਿਬਾਨ ਹੈ, ਚਾਹੇ ਉੱਥੇ ਕਾਰਜਕਾਰੀ ਪ੍ਰਧਾਨ ਨੇ, ਚਾਹੇ ਪ੍ਰਧਾਨ ਸਾਹਿਬ ਹੈ, ਚਾਹੇ ਖਜ਼ਾਨਚੀ ਨੇ, ਸਕੱਤਰ ਹੈ, ਜਨਰਲ ਸਕੱਤਰ ਹੈ, ਜੋ ਜੋ ਸ਼੍ਰੋਮਣੀ ਕਮੇਟੀ ਦੇ ਵਿੰਗ ਨੇ, ਸ਼੍ਰੋਮਣੀ ਕਮੇਟੀ 'ਚ ਕੰਮ ਕਰਦੇ ਆ, ਤੁਸੀਂ ਭਾਈ ਉਸ ਗੁਰੂ ਘਰ ਦਾ ਖਾਂਦੇ ਹੋ ਤੇ ਉਸ ਗੁਰੂ ਘਰ ਦੀ ਤੁਸੀਂ ਗੱਲ ਕਰੋ ਜਿਹੜੇ ਗੁਰੂ ਘਰ ਦਾ ਖਾਂਦੇ ਹੋ। ਇਹ ਨਾ ਸੋਚੋ ਵੀ ਸਾਨੂੰ ਸੁਖਬੀਰ ਬਾਦਲ ਨੇ ਲਵਾਤਾ, ਸਾਨੂੰ ਸੁਖਬੀਰ ਬਾਦਲ ਨੇ ਭਰਤੀ ਕਰਾਤਾ। ਸੁਖਬੀਰ ਬਾਦਲ ਦੇ ਕੋਈ ਪਿਓ ਦੀ ਸ਼੍ਰੋਮਣੀ ਕਮੇਟੀ ਨਹੀਂ ਹੈ, ਸਿੱਖ ਸੰਗਤ ਦਾ ਪੈਸਾ ਹੈ। ਤੇ ਇਹੀ ਮੈਂ ਬੇਨਤੀ ਕਰਦਾ ਜਿਹੜੇ ਸ਼੍ਰੋਮਣੀ ਕਮੇਟੀ ਦੇ ਬਾਕੀ ਮੈਂਬਰ ਹੈ, ਤੁਸੀਂ ਭਾਈ ਸੁਖਬੀਰ ਸੁਖਬੀਰ ਬਾਦਲ ਦੇ ਵਿਰੁੱਧ ਫਤਵਾ ਦਿਓ। ਹੁਣ ਜੱਗ ਜ਼ਾਹਰ ਹੋ ਗਿਆ, ਅਠਾਨਵੇਂ ਲੱਖ ਦੇ ਇਸ਼ਤਿਹਾਰ ਦਿੱਤੇ ਨੇ, ਹੋਰ ਪੈਸਾ ਤੋਸ਼ਖਾਨੇ ਦੇ ਵਿੱਚੋਂ ਪੈਸੇ, ਜਿਹੜੀ ਸੋਨੇ ਦੀਆਂ ਚੀਜ਼ਾਂ ਸੀ ਜਾਂ ਜੋ ਵੀ ਮਾਲਖਾਨੇ ਦੇ ਵਿੱਚ ਸਮਾਨ ਪਿਆ, ਉਹਦੀ ਵੀ ਛਾਣਬੀਣ ਹੋਣੀ ਚਾਹੀਦੀ ਹੈ। ਤਿੰਨ ਸੌ ਅਠਾਈ ਸਰੂਪ ਸੀ, ਉਹ ਕਿੱਧਰ ਚੋਰੀ ਹੋ ਗਏ, ਕਿਹੜੀਆਂ ਸੰਸਥਾਵਾਂ ਨੂੰ ਦਿੱਤੇ ਨੇ। ਸੋ ਜਦੋਂ ਅਸੀਂ ਉਸ ਚੀਜ਼ ਤੇ ਸੁਰੱਖਿਅਤ ਨਹੀਂ, ਫਿਰ ਉੱਥੇ ਨਤਮਸਤਕ ਹੋਣ ਦਾ ਕੀ ਫਾਇਦਾ? ਕੀ ਸਾਡੇ ਲੋਕ ਅੱਗੇ ਤੋਂ ਵਿਸ਼ਵਾਸ ਕਰਨਗੇ ਵੀ ਉੱਥੇ ਯਾਰ ਆਹ ਸ਼੍ਰੋਮਣੀ ਕਮੇਟੀ ਜਾਂ ਅੰਮ੍ਰਿਤਸਰ ਸਾਹਿਬ ਆਹ ਸੁੱਖ ਨਾਲ ਸੁੱਖ ਗਏ, ਆਪਾਂ ਆਹ ਦਾਨ ਪ੍ਰਦਾਨ ਕਰਕੇ ਆਈਏ, ਜਦੋਂ ਪਤਾ ਵੀ ਇਹੋ ਜਿਹੇ ਲੋਕ ਬੈਠੇ ਆ ਖਾਣ ਪੀਣ ਵਾਸਤੇ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਭਾਈ ਜੇ ਜੋ ਵੀ ਹੈ ਸ਼੍ਰੋਮਣੀ ਕਮੇਟੀ ਦੇ ਵਿੱਚ ਗੁਰੂ ਘਰ ਦਾ ਖਾਂਦੇ ਆ, ਗੁਰੂ ਘਰ ਦੀ ਹਾਜ਼ਰੀ ਭਰਦੇ ਆ, ਗੁਰੂ ਘਰ ਦਾ ਕੀਰਤਨ ਸੁਣਦੇ ਆ, ਗੁਰੂ ਘਰ ਦੀ ਜਿਹੜੀ ਹੈਗੀ ਆ ਰਹਿਣ ਸਹਿਣ ਦੇ ਵਿੱਚ ਰਹਿੰਦੇ ਆ, ਗੁਰੂ ਘਰ ਦੀ ਓਟ ਆਸਰੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣੇ ਆ, ਤੁਸੀਂ ਖੁੱਲ੍ਹ ਕੇ ਸਾਹਮਣੇ ਆਓ, ਸਿੰਘ ਸਾਹਿਬਾਨਾਂ ਨੂੰ ਕਹੋ ਵੀ ਜੋ ਜੇ ਦੋਸ਼ੀ ਬਣਦਾ ਤਾਂ ਬਣਦੀ ਸਜ਼ਾ ਦਿਓ, ਨਹੀਂ ਬਣਦਾ ਭਾਵੇਂ ਬਰੀ ਕਰ ਦਿਓ, ਪਰ ਪ੍ਰਤੱਖ ਨਿਰਪੱਖ ਇਹ ਗੱਲ ਕਰੋ। ਆ ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਮੈਂਬਰ ਬਾਗੀ ਹੋਏ ਆ, ਉਹਨਾਂ ਨੇ ਕਿਹਾ ਵੀ ਸੁਖਬੀਰ ਬਾਦਲ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।